ਸਵਾਗਤ ਹੈ ਤੁਹਾਡਾ ਦਿਨਿਕ ਸਵੇਰਾ ਟੀਵੀ ਦਾ ਖਾਸ ਪ੍ਰੋਗਰਾਮ ਜਨਤਾ ਦੀ ਅਦਾਲਤ ਤੁਸੀਂ ਦੇਖ ਰਹੇ ਹੋ ਇਹ ਪ੍ਰੋਗਰਾਮ ਦਿਨਿਕ ਸਵੇਰਾ ਦੇ ਸਾਰੇ ਸੋਸ਼ਲ ਮੀਡੀਆ ਤੇ ਉਪਲਬਧ ਹੈ ਜਿੱਥੇ ਆਪਾਂ ਇਸ ਵੇਲੇ ਪੰਜਾਬ ਦੇ ਹਰ ਵੱਡੇ ਨੇਤਾ ਨੂੰ ਸਵਾਲ ਪੁੱਛ ਰਹੇ ਹਾਂ ਜਨਤਾ ਦੀ ਅਦਾਲਤ ਦੇ ਵਿੱਚ ਲਿਜਾ ਕੇ ਆਪਣੀ ਪੈਰਵੀ ਖੁਦ ਕਰ ਰਹੇ ਨੇ ਅੱਜ ਜਿਸ ਥਾਂ ਤੇ ਆਪਾਂ ਖੜੇ ਆ ਇਹ ਥਾਂ ਬੜੀ ਪੰਜਾਬ ਦੇ ਲਈ ਅਹਿਮੀਅਤ ਰੱਖਦੀ ਹੈ 1 ਜੂਨ ਨੂੰ ਪੰਜਾਬ ਚ ਵੋਟਾਂ ਪੈਣੀਆਂ ਨੇ 4 ਜੂਨ ਨੂੰ ਨਤੀਜੇ ਆਣੇ ਨੇ ਸੇਕ ਇਤਿਹਾਸ ਦੇ ਵਿੱਚ ਜੂਨ ਦਾ ਪਹਿਲਾ ਹਫਤਾ ਬੜੀ ਅਹਿਮੀਅਤ ਰੱਖਦਾ ਹੈ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਇੱਕ ਇਮੋਸ਼ਨ ਸਿੱਖਾਂ ਦੇ ਇੱਥੇ ਜੁੜੇ ਹੋਏ ਨੇ ਔਰ ਜਿਸ ਹਲਕੇ ਦੇ ਵਿੱਚ ਆਪਾਂ ਖੜੇ ਆ ਇਹਨੂੰ ਕਿਹਾ ਜਾਂਦਾ ਪੰਥਕ ਹਲਕਾ 4 ਜੂਨ ਨੂੰ ਪੰਜਾਬ ਦਾ ਖਡੂਰ ਸਾਹਿਬ ਹਲਕਾ ਪੰਜਾਬ ਦੀ ਇੱਕ ਨਵੀਂ ਰਾਜਨੀਤੀ ਲੈ ਕੇ ਆਉਂਦਾ ਹੈ ਇਹ ਬੜਾ ਵੱਡਾ ਸਵਾਲ ਬਣਿਆ ਹੋਇਆ ਔਰ 4 ਜੂਨ ਨੂੰ ਨਤੀਜੇ ਕੀ ਹੋਣਗੇ ਇਹ ਨਿਰਭਰ ਕਰਦੇ ਨੇ ਇੱਥੇ ਦੇ ਇੱਕ ਮਜਬੂਤ ਨੇਤਾ ਸ਼ਰੋਮਨੀ ਅਕਾਲੀ ਦਲ ਦੇ ਉਮੀਦਵਾਰ ਬਿਰਸਾ ਸਿੰਘ ਬਲਟੋਆ ਦੇ ਬਿਰਸਾ ਸਿੰਘ ਬਲਟੋਆ ਜੀ ਦਾ ਸਵਾਗਤ ਕਰਦੇ ਆਪਾਂ ਜਨਤਾ ਦੀ ਅਦਾਲਤ ਵਿੱਚ ਮੈਂ ਕਹਿੰਦਾ ਇੱਕ ਵਾਰੀ ਤਾਲੀਆਂ ਨਾਲ ਸਵਾਗਤ ਕੀਤਾ ਜਾਵੇ ਬਲਟੋਆ ਸਾਹਿਬ ਜਿਵੇਂ ਮੈਂ ਸਵਾਲ ਕੀਤਾ ਕਿ ਜੂਨ ਦਾ ਪਹਿਲਾ ਹਫਤਾ ਬੜਾ ਅਹਿਮੀਅਤ ਰੱਖਦਾ ਸਿੱਖ ਪੰਥ ਦੇ ਲਈ ਔਰ ਪੰਥਕ ਹਲਕਾ ਹੈ ਰਾਜਨੀਤੀ ਕੀ ਰੂਪਰੇਖਾ ਲਾਊਗੀ 4 ਜੂਨ ਨੂੰ ਇੱਥੇ ਦੀ ਦੇਖੋ ਜੂਨ 84 ਹਰ ਸਾਲ ਜੂਨ ਆਉਂਦੀ ਹੈ ਹਰ ਸਿੱਖੀ ਪੀੜਾ ਜੋ ਲੰਘਦਾ ਹੈ। ਔਰ 1 ਜੂਨ ਤੋਂ ਲੈ ਕੇ 7 ਜੂਨ ਤੱਕ ਜਿਹਨੂੰ ਸ਼ਹੀਦੀ ਜਾਂ ਕੱਲੂ ਕਰੇ ਹਫ਼ਤੇ ਦੇ ਤੌਰ ਤੇ ਬਣਾਇਆ ਜਾਂਦਾ ਹੈ। ਤੇ 1 ਜੂਨ ਚੜ੍ਹਦੇ ਆਂ ਕਿਉਂਕਿ ਮੈਨੂੰ ਉਹ ਯਾਦ ਹੈ ਕਿ ਜਦੋਂ 1 ਜੂਨ ਵਾਲੇ ਦਿਨ ਸ਼੍ਰੀ ਦਰਬਾਰ ਸਾਹਿਬ ਤੇ ਬੀਐਸਐਫ ਨੇ ਤੇ ਸੀਆਰਪੀਐਫ ਨੇ ਹਮਲਾ ਕੀਤਾ ਸੀ। ਗੋਲੀਆਂ ਚਲਾਈਆਂ ਸੀਗਾ ਤੇ ਬਹੁਤ ਸਾਰੇ ਸਿੰਘ ਜਿਹੜੇ ਆ ਉੱਥੇ ਸ਼ਹੀਦ ਹੋਏ ਸੀ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਵੀ ਗੋਲੀਆਂ ਵੱਜੀਆਂ ਸੀਗੀਆਂ। ਔਰ ਉੱਥੋਂ ਸਟਾਰਟ ਹੋਇਆ ਜਿਹੜਾ ਆ 6 ਜੂਨ ਨੂੰ ਜਿਹੜਾ ਜੋ ਕੁਝ ਉੱਥੇ ਕਹਿਰ ਵਾਪਰਿਆ ਉਹ ਕਿਸੇ ਨੂੰ ਹੋਲਾ ਨਹੀਂ। ਤੇ ਹੈਰਾਨੀ ਇਸ ਗੱਲ ਦੀ ਏ ਕਿ ਪੰਜਾਬ ਦੀ ਧਰਤੀ ਦੇ ਉੱਤੇ ਵੋਟਾਂ ਵਾਸਤੇ ਦਿਨ 1 ਜੂਨ ਚੁਣਿਆ ਚੁਣਿਆ ਗਿਆ। ਇਹ ਕਿਉਂ ਚੁਣਿਆ ਗਿਆ? ਇਹਦੇ ਪਿੱਛੇ ਕੀ ਸੋਚ ਹੈ ਕਿ ਅਜੇ ਵੀ ਵੇਖਣਾ ਚਾਹੁੰਦੇ ਆ ਕਿ ਸਿੱਖ ਜੂਨ ਮਹੀਨੇ ਨੂੰ ਯਾਦ ਰੱਖਦੇ ਆ ਕਿ ਇਹਨਾਂ ਨੂੰ ਉਹ ਕੱਲੂ ਘਰਾ ਯਾਦ ਹੈਗਾ ਕਿ ਨਹੀਂ ਹੈਗਾ ਪਰ ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਭਾਈ ਜੂਨ 84 ਜ਼ਰੂਰ ਯਾਦ ਰੱਖਿਆ ਡੀਪੀ ਵੀ ਲਾਉਂਦੇ ਆ ਸਾਡੇ ਬਹੁਤ ਸਾਰੇ ਲੋਕ ਹੈਗੇ ਆ ਔਰ ਨਾਲ ਹੀ 84 ਨਹੀਂ ਭੁਲਾਗੇ ਉਹ ਵੀ ਕਹਿੰਦੇ ਆ पर 84 ਤੋਂ ਬਾਅਦ ਤਿੰਨ ਵਾਰ ਸਾਡੇ ਲੋਕਾਂ ਨੇ ਜਿਹੜੀ ਸਿੱਖਾਂ ਦੀ ਪੰਥ ਦੀ ਪੰਜਾਬ ਦੀ ਸਭ ਤੋਂ ਵੱਡੀ ਦੁਸ਼ਮਣ ਪਾਰਟੀ ਹੈ ਕਾਂਗਰਸ ਪਾਰਟੀ ਔਰ ਇੰਦਰਾ ਗਾਂਧੀ ਦੇ ਜ਼ੁਲਮਾਂ ਨੂੰ ਭੁੱਲ ਕੇ ਤਿੰਨ ਵਾਰ ਪੰਜਾਬ 'ਚ ਸਰਕਾਰ ਬਣਾਈ ਸਾਡੇਆਂ ਨੇ ਬਣਾਈ ਤੇ ਮੈਂ ਹੁਣੇ ਕਹਿਣਾ ਕਿ ਹੁਣੇ ਟੱਟੂ ਕੱਟ ਜਿਹੜਾ ਆ ਜਿਹੜੀ ਨਵੀਆਂ ਪੀੜ੍hiyan ਆਈਆਂ ਜਾਂ ਜਿਹੜੇ ਪ੍ਰਾਣੇ ਐ 84 ਵਾਲੇ ਵੀ ਹੈਗੇ ਆ ਇਹ ਨਹੀਂ ਭੁੱਲਣਾ ਚਾਹੀਦਾ ਤੇ 1 ਜੂਨ ਨੂੰ ਟੱਟੋ-ਕੱਟ ਜਿਹੜੇ ਉਹਦੇ ਵਾਸਤੇ ਦੋਖੀ ਨੇ ਦੋਸ਼ੀ ਨੇ ਜੀ ਉਹਨਾਂ ਨੂੰ ਵੋਟ ਨਹੀਂ ਪੈਣੀ ਚਾਹੀਦੀ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਨੂੰ ਵੋਟ ਨਹੀਂ ਪੈਣੀ ਚਾਹੀਦੀ ਕਾਂਗਰਸ ਦੀ ਤਿੰਨ ਵਾਰੀ ਸਰਕਾਰ ਵੀ ਨਹੀਂ ਬਣਨੀ ਚਾਹੀਦੀ ਪਰ ਜਿਵੇਂ ਮੈਂ ਜ਼ਿਕਰ ਕੀਤਾ ਕਿ 4 ਜੂਨ ਨੂੰ ਪੰਜਾਬ ਦੀ ਅਗਲੀ ਰਾਜਨੀਤੀ ਦੀ ਤਸਵੀਰ ਕੀ ਹੋएगी ਉਹ ਵੀ ਸਾਫ਼ ਹੋਣੀ ਹੈ ਥੋਦੀ ਜੇ ਲੋਕ ਕਾਂਗਰਸ ਵੱਲ ਨਹੀਂ ਜਾਂਦੇ ਤੇ ਜਿਵੇਂ ਹੁਣ ਅਮਰਪਾਲ ਆਜ਼ਾਦ ਉਮੀਦਵਾਰ ਦੇ ਤੌਰ ਤੇ ਨੇ ਤੁਸੀਂ ਵੀ ਆਪਣੇ ਆਪ ਨੂੰ ਪੰਥ ਦੇ ਨੁਮਾਇੰਦੇ ਕਹਿੰਦੇ ਹੋ ਤਾਂ ਫਿਰ ਲੋਕ ਕਿਸ ਤਰ੍ਹਾਂ ਭਰੋਸਾ ਕਰਨਗੇ ਤੁਹਾਡੇ ਵੱਲ ਜ਼ਿਆਦਾ ਰੁਝਾਨ ਨਜ਼ਰ ਆ ਰਿਹਾ ਤੁਹਾਨੂੰ ਜਾਂ ਅਮਰਪਾਲ ਦੇ ਨਾਲ ਆਨ ਨਾਲ ਤੁਹਾਡੇ ਲਈ ਮੁਸ਼ਕਲਾਂ ਜ਼ਿਆਦਾ ਖੜੀਆਂ ਹੋ ਗਈਆਂ ਨੇ ਕਿਸ ਤਰ੍ਹਾਂ ਦੀ ਫੀਡਬੈਕ ਤੁਹਾਨੂੰ ਇਸ ਫਿਲਮ ਮਿਲ ਰਹੀ ਹੈ ਇੱਥੇ ਦੇ ਹਲਕੇ ਦੇ ਲੋਕਾਂ ਦੇ ਵੱਲੋਂ ਦੇਖੋ ਮੈਂ ਇੱਕ ਬੇਨਤੀ ਕਰਾਂ ਜੀ ਮੈਂ ਕਿਸੇ ਦਾ ਜ਼ਿਕਰ ਨਹੀਂ ਕਰਦਾ ਪਰ ਇੱਥੇ ਕੋਈ ਦਰਵਾ ਨਹੀਂ ਗਿਆ ਕਿ ਬੜਾ ਚਰਲਿਆ ਪੰਜਾਬ ਦੇ ਨਾਂ ਤੇ ਠੱਗੀ ਪੰਜਾਬੀਆਂ ਨੂੰ ਠੱਗਣ ਦੀ ਕੋਸ਼ਿਸ਼ ਔਰ ਸਮਾ ਲੰਘਾ ਕੇ ਬੋਲਦੇ ਰਹੇ ਪਰ ਜੇ ਕੋਈ ਪੰਜਾਬ ਦੇ ਨਾਂ ਤੇ ਠੱਗੀ ਮਾਰਨ ਦੀ ਕੋਸ਼ਿਸ਼ ਕਰੂਗਾ ਦਰ ਕੇ ਮੁਕਾਬਲਾ ਕਰਾਂਗੇ ਜੇ ਕੋਈ ਪੰਥ ਦੇ ਨਾਂ ਤੇ ਠੱਗੀ ਮਾਰਨ ਦੀ ਕੋਸ਼ਿਸ਼ ਕਰੂਗਾ ਉਹਨੂੰ ਵੀ ਜਿਹੜਾ ਲੋਕਾਂ ਦੇ ਵਿੱਚ ਨੰਗਿਆ ਕਰਾਂਗੇ ਔਰ ਵੱਖ-ਵੱਖ ਪਾਰਟੀਆਂ ਚੋਂ ਮੈਦਾਨ ਚ ਨੇ ਔਰ 26 ਉਮੀਦਵਾਰ ਜਿਹੜੇ ਨੇ ਮੈਦਾਨ ਚ ਜਿਨ੍ਹਾਂ ਚੋਂ ਜਿਨ੍ਹਾਂ ਦਾ ਤੁਸੀਂ ਨਾ ਆ ਲਿਆ ਉਹ ਵੀ ਇੱਕ ਅਜਾਦ ਉਮੀਦਵਾਰ ਦੇ ਤੌਰ ਤੇ ਨੇ ਮਾਈਕ ਤੋਂ ਨਿਸ਼ਾਨ ਉਹਨਾਂ ਦਾ ਉਹਨਾਂ ਦੀ ਆਵਾਜ਼ ਕਿੰਨੀ ਕੁ ਬੁਲੰਦ ਨਜ਼ਰ ਆ ਰਹੀ ਹੈ ਤੁਹਾਨੂੰ ਨਹੀਂ ਮਾਈਕ ਤੇ ਪਤਾ ਨਹੀਂ ਜਦੋਂ ਪਿੱਛੇ ਬਿਜਲੀ ਕੱਟੀ ਜਾਣੀ ਹੈ ਮਾਈਕ ਚੱਲਣਾ ਵੀ ਕਿ ਨਹੀਂ ਚੱਲਣਾ ਹਾਂਜੀ ਇਸ ਕਰਕੇ ਉਹ ਪਰ ਜਦੋਂ ਮੈਂ ਲੋਕਾਂ ਨਾਲ ਆਪਾਂ ਗੱਲ ਕਰਦੇ ਉਹਨਾਂ ਦੇ ਸਮਰਥਕਾਂ ਦੇ ਨਾਲ ਗੱਲ ਕਰਦੇ ਆ ਉਹ ਕਹਿੰਦੇ ਕਿ ਇਹ ਤਾਂ ਇੱਕ ਪਾਸੜ ਹੋਇਆ ਪਿਆ ਖਡੂਰ ਸਾਹਿਬ ਅੱਜ ਮਾਈਕ ਦੀ ਆਵਾਜ਼ ਦੂਰ ਦੂਰ ਤੱਕ ਜਾਊਗੀ ਚਲੋ ਮੈਂ ਇਸ ਗੱਲ ਤੇ ਨਹੀਂ ਪੈਂਦਾ ਦਾਵੇ ਤੇ ਭਗਵੰਤ ਮਾਨ ਵੀ ਕਹੀ ਜਾਂਦਾ ਕਿ 13 0 ਆ ਹਾਂਜੀ ਕੋਤرو ਕਹੀ ਜਾਂਦੇ 400 ਪਾਰਿਆ ਮੈਂ ਦਾਵਿਆਂ ਦੀ ਗੱਲ ਨਹੀਂ ਕਰਦਾ ਪਰ ਮੈਨੂੰ ਆਪਣੇ ਲੋਕਾਂ ਤੇ ਮਾਣ ਹੈ ਆ ਤਾਂ ਮੇਰੇ ਆਪ ਦਾ ਪਰਿਵਾਰ ਹੈ ਖੇਮ ਕਰਨ ਵਾਲੇ ਲੋਕ ਸਭਾ ਹਲਕਾ ਖਡੂਰ ਸਾਬ ਦੇ ਲੋਕ ਮੇਰੇ ਜੀਵਨ ਬਾਰੇ ਜਾਣਦੇ ਆ ਮੇਰਾ ਕੰਮ ਕਰਨ ਦਾ ਤਰੀਕਾ ਲੋਕਾਂ ਵਿੱਚ ਵਿਚਰਨ ਦਾ ਤਰੀਕਾ ਔਰ ਜਿ세 شدت ਦੇ ਨਾਲ ਕੰਮ ਕਰਨ ਦੀ ਮੇਰੇ 'ਚ ਸਮਰੱਥਾ ਆ ਉਹ ਸਾਰੇ ਲੋਕਾਂ ਨੂੰ ਪਤਾ ਹੈ। ਔਰ ਜੇ ਆਪਾਂ ਕਹਿ ਦਈਏ ਕਿ ਪੰਥ ਤੇ ਪੰਜਾਬ ਵਾਸਤੇ ਮੈਂ ਕਦੇ ਇਹਨਾਂ ਗੱਲਾਂ ਦਾ ਜ਼ਿਕਰ ਹੀ ਨਹੀਂ ਕੀਤਾ ਮੈਂ ਇੱਥੇ ਵੀ ਇਹਨਾਂ ਨੂੰ ਦੱਸ ਰਿਹਾ ਸੀ ਮੈਂ 2007 ਤੋਂ ਇਲੈਕਸ਼ਨਾਂ ਲੜ ਰਿਹਾ ਸਿਆਸਤ 'ਚ ਭਾਵੇਂ ਮੈਂ ਉਸ ਤੋਂ ਪਹਿਲਾਂ ਦਾ ਆ ਮੈਂ ਕਿਹਾ ਮੈਂ ਕਦੀ ਤੁਹਾਡੇ ਕੋਲ ਪੰਥ ਦੇ ਨਾਂ ਤੇ ਵੋਟ ਮੰਗੀ ਕਦੇ ਮੈਂ ਕਿਹਾ ਕਿ ਮੈਂ 10 ਸਾਲ ਜੇਲ੍ਹ ਕੱਟ ਕੇ ਆਇਆ ਜੇ 3 ਸਾਲ ਐਨਐਸਏ ਕੱਟ ਕੇ ਆਇਆ ਜੇ ਤਸ਼ੱਦਦ ਝੱਲ ਕੇ ਆਇਆ ਜੇ ਮੇਰੇ ਪਰਿਵਾਰ ਨੇ ਬੜੇ ਤਸ਼ੱਦਦ ਝੱਲੇ ਆ ਮੇਰੇ ਤੋਂ ਛੋਟਾ 17 ਸਾਲ ਦੀ ਉਮਰ ਦਾ ਸੀ ਜਦੋਂ ਉਤੇ ਐਨਐਸਏ ਲੱਗੀ ਸੀ ਮੇਰੇ ਤੇ 21 ਸਾਲ ਦੇ ਐਨਐਸਏ ਲੱਗੀ ਸੀ 9.5 ਮਹੀਨੇ ਬਾਅਦ ਮੇਰੀ ਪਹਿਲੀ ਮੁਲਾਕਾਤ ਹੋਈ ਸੀ ਮੇਰੇ ਬਾਪ ਦੀ ਮੌਤ ਦਾ ਮੈਨੂੰ 6 ਮਹੀਨੇ ਬਾਅਦ ਜੇਲ੍ਹ ਦੇ ਵਿੱਚ ਪਤਾ ਲੱਗਾ ਸੀ ਮੈਂ ਕਦੇ ਜ਼ਿਕਰ ਕੀਤਾ ਹੋਵੇ ਇਹਨਾਂ ਕੋਲ ਕਦੇ ਮੈਂ ਇਸ ਨਾਂ ਤੇ ਵੋਟ ਮੰਗੀ ਹੋਵੇ ਇਹ ਕੋਈ ਆਸਾਨ ਨਹੀਂ ਇਹ ਫਰਜ਼ ਹੈ ਉਸ ਫਰਜ਼ ਦੀ ਇਹ ਤਾਂ ਕੀਤੀ ਹੈ ਪੰਥ ਤੇ ਪੰਜਾਬ ਲਈ ਧਰਮ ਤੇ ਕੌਮ ਲਈ ਆਪਣੇ ਲੋਕਾਂ ਲਈ ਸੰਘਰਸ਼ ਕਰਨਾ ਹਰ ਵਿਅਕਤੀ ਦਾ ਫਰਜ਼ ਬਣਦਾ ਹੈ ਤੇ ਜੇ ਇਹਨੂੰ ਆਸਾਨ ਕਰਨ ਲਈ ਲੱਗੀਏ ਕਿ ਮੈਂ ਤੁਹਾਡੇ ਲਈ ਆਹ ਕਰਤਾ ਜੀ ਉਹ ਕਰਤਾ ਤੇ ਫਿਰ ਤੇ ਇਹ ਆਗੂ ਦਾ ਕਰਮ ਨਹੀਂਗਾ ਇਹ ਅਗਵਾਈ ਕਰਮ ਕਰਨ ਵਾਲੇ ਨੂੰ ਸੋਭਾ ਨਹੀਂ ਦਿੰਦਾ ਔਰ ਤੁਸੀਂ ਆਪ ਦਾ ਕਰਮ ਕਰਦੇ ਜਾਓ ਆ ਲੋਕ ਜਿਹੜੇ ਨੇ ਇਹਨਾਂ ਨੇ ਕਦੇ ਮੇਰੀ ਪਿੱਠ ਨਹੀਂ ਲੱਗਣ ਦਿੱਤੀ 2017 ਜੂ ਮੈਂ ਹਰੇ ਆ ਪਰ ਇਹਨਾਂ ਨੇ ਇਹਨਾਂ ਨੇ ਮੈਨੂੰ ਹਰਨ ਦਿੱਤਾ ਹਰਿਆ ਮੈਂ ਜ਼ਰੂਰ ਆਂ ਪਰ ਇਹ ਐ ਲੋਹੇ ਦੀ ਚਟਾਨ ਵਾਂਗ ਜਿਹੜੀ ਐ ਮੇਰੇ ਨਾਲ ਜਿਹੜੀ ਐ 62000 ਵੋਟ ਹਾਂਜੀ ਤੇ ਆ ਹੁਣ ਜਿਹੜੀ ਐ 2022 ਚ ਹੋਈ ਅਨੇਰੀ ਚੱਲੀ ਇਹਦੇ ਵਿੱਚ ਵੀ ਉਥੇ ਦੀ ਉਥੇ ਵੋਟ ਇਸ ਕਰਕੇ ਜਿਹੜਾ ਆ ਇਹ ਪਹਿਲਾਂ ਕਾਂਗਰਸੀ ਜਿੱਤ ਕੇ ਹੀ ਝੂਠ ਮਾਰ ਕੇ ਹੁਣ ਝਾੜੂ ਵਾਲੇ ਜਿੱਤ ਗਏ ਆ ਕਾਂਗਰਸੀ ਐ ਕਿ ਲੱਭੇ ਹੀ ਨਹੀਂ ਸਾਡੇ ਹਲਕੇ 'ਚ ਜੇ ਕਿਤੇ 4 ਵੋਟਾਂ ਲੈ ਜਾਂਦੇ ਤੇ ਸ਼ਾਇਦ ਸਾਡਾ ਵੀ ਪਾਰ ਉਤਾਰਾ ਹੋ ਜਾਂਦਾ ਉਹ ਨਹੀਂ ਤੇ ਮੇਰੇ ਖਿਆਲ 'ਚ ਉਹਨਾਂ ਨੇ ਤਾਂ 4 ਪੈ ਗਏ ਇਹਨਾਂ ਨੂੰ 2 ਵੀ ਨਹੀਂ ਪੈਣੀਆਂ ਹੌਣ ਵਾਲੇ ਸਮਝੇ ਹਾਲਾਤ ਨੇ ਤੇ ਬਾਕੀ ਰਹੀ ਕੀ ਗੱਲ ਜੀ ਕਿਉਂਕਿ ਨਿਗਾਹ ਬਲਤੋਆ ਸਾਹਿਬ ਨਿਗਾਹ ਸਾਰੇ ਲੋਕਾਂ ਦੀ ਇਹੀ ਹੈ ਕਿ ਕੀ ਹੋਏਗਾ ਸਾਰੇ ਖਾਲੀ ਇਸ ਹਲਕੇ ਦੇ ਲੋਕਾਂ ਦੇ ਵਿੱਚ ਸਵਾਲ ਨਹੀਂ ਪੂਰੇ ਪੰਜਾਬ ਦੇ ਵਿਦੇਸ਼ਾਂ ਦੇ ਜਿਹੜੇ ਲੋਕ ਬੈਠੇ ਨੇ ਉਹ ਵੀ ਇਹੀ ਸਵਾਲ ਪੁੱਛ ਰਹੇ ਕਿ ਅਮਰਤਪਾਲ ਜਿੱਤੂ ਹੀ ਆਣਾ ਹੈ ਜਿੱਥੋਂ ਇਹ ਇਲੈਕਸ਼ਨ ਅਮਰਤਪਾਲ ਸੈਂਟ੍ਰਿਕ ਹੁੰਦਾ ਜਾ ਰਿਹਾ ਹੈ ਜਿਹੜੇ ਸਟਰਗਲ ਦੀ ਤੁਸੀਂ ਗੱਲ ਕੀਤੀ ਜਿਸ ਤਰ੍ਹਾਂ ਤੁਹਾਡੇ ਤੇ ਵੀ ਐਨਐਸਏ ਲੱਗੀ ਜੇਲ੍ਹ ਤੁਹਾਨੂੰ ਵੀ ਕੱਟਣੀ ਪਈ ਤਾਂ ਲੱਗਦਾ ਹੈ ਕਿ ਲੋਕਾਂ ਨੇ ਸਮਝਣ ਜੋ ਦੇਰ ਲਾਤੀ ਲੋਕੋ ਨਹੀਂ ਸਮਝ ਪਾਏ ਔਰ ਦੂਜਾ ਧਿਰ ਜਿਹੜਾ ਉਹ ਜਲਦੀ ਆਪਣੀ ਗੱਲ ਅੱ ਦੇਖੋ ਮੇਰੀ ਵੱਡੀ ਭੈਣ ਹੈ ਬੀਬੀ ਪਰਮਜੀਤ ਕੌਰ ਖਲੜਾ ਸ਼ਹੀਦ ਭਾਈ ਜਸਵੰਤ ਸਿੰਘ ਖਲੜਾ ਦੀ ਧਰਮਪਤਨੀ ਮੇਰੇ ਉਸ ਪਰਿਵਾਰ ਦੇ ਨਾਲ ਲੰਬੇ ਸਮੇਂ ਤੋਂ ਸੰਬੰਧ ਹੈ ਭਾਈ ਜਸਵੰਤ ਸਿੰਘ ਖਲੜਾ ਉਹਦੋਂ ਜਿੰਦਾ ਸੀਗੇ ਮੇਰੇ ਇਲਾਕੇ ਦੇ ਮੈਂ ਹੁਣੇ ਖਲੜੇ ਤੋਂ ਆ ਰਿਹਾ ਹਾਂ ਤੇ ਜੇ ਕਿਤੇ ਖਲੜੇ ਦਾ ਤੁਸੀਂ ਕੱਠਵੇਂ ਦੇ ਕਿਉਂਕਿ ਸਵੇਰੇ ਸਵੇਰ ਦਾ ਟਾਈਮ ਸੀਗਾ ਤੇ ਪਹੁੰਚੂ ਮੈਂ ਟਾਈਮ ਨਾਲ ਗਿਆ ਸੀਗਾ ਇੱਥੇ ਤਾਂ ਮੈਂ ਮੇਰਾ ਖਾ ਕਾਈ ਕਿ 3 ਘੰਟੇ ਲੈਟ ਟਾਈਮ ਹੈ ਹਾਂਜੀ 3 ਘੰਟੇ ਲੈਟ ਆਇਆ ਤੇ ਫਿਰ ਉਹ ਤੁਸੀਂ ਹਸਾ ਲੜੋ ਕਿ ਇੰਨੀ ਗਰਮੀ ਦੇ ਵਿੱਚ ਵੀ ਲੋਕ ਬਿਠੇ ਹੋਏ ਨੇ ਔਰ ਬੀਬੀ ਪਰਮਜੀਤ ਖਾਲੜਾ ਅੱਜ ਤੋਂ 5 ਸਾਲ ਪਹਿਲੇ ਖੜੋਤੇ ਸੀ ਉਦੋਂ ਰਮਨਸ਼ੋ ਤੁਸੀਂ ਵੀ ਕਹਿੰਦੇ ਹੋਣੇ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਇੱਕ ਪਾਸੜ ਨਜ਼ਰ ਆ ਰਿਹਾ ਹੈ ਬੀਬੀ ਖਾਲੜਾ ਬੀਬੀ ਖਾਲੜਾ ਬੀਬੀ ਖਾਲੜਾ ਹੋਈ ਪਈ ਹੈ ਸਾਰਾ ਮੀਡੀਆ ਦੇ ਸੋਸ਼ਲ ਮੀਡੀਆ ਭਰਿਆ ਹੁੰਦਾ ਸੀ ਹਾਂਜੀ ਸੋਸ਼ਲ ਮੀਡੀਆ ਦੀ ਹਕੀਕਤ ਇੱਕ ਗਰਾਊਂਡ ਦੀ ਹਕੀਕਤ ਦਾ ਫਰਕ ਹੁੰਦਾ ਤੇ ਤੀਜੇ ਨੰਬਰ ਤੇ ਆਈ ਸੀ ਮੇਰੀ ਭੈਣ ਤੀਜੇ ਨੰਬਰ ਤੇ ਔਰ ਵੋਟ ਕੋਈ ਕੈਨੇਡਾ ਅਮਰੀਕਾ ਵਾਲਿਆਂ ਨੇ ਨਹੀਂ ਪਾਉਣੀ ਵੋਟ ਕੋਈ ਸੰਗਰੂਰ ਜਾਂ ਮੋਗੇ ਜਾਂ ਬਠਿੰਡੇ ਜਾਂ ਜਲੰਧਰ ਵਾਲਿਆਂ ਨੇ ਨਹੀਂ ਪਾਉਣੀ ਵੋਟ ਪਾਉਣੀ ਆ ਖਡੂਰ ਸਾਬ ਹਲਕੇ ਵਾਲਿਆਂ ਨੇ ਇੱਥੇ ਆਣ ਕੇ ਪਾ ਕੇ ਗੋਲਦਮਾਲੇ ਬਣ ਕੇ ਮਾੜੀ ਗੱਲ ਨਹੀਂ ਮੈਂ ਗੁਰੂ ਦੇ ਬਣਦੇ ਸਤਿਕਾਰ ਕਰਦਾ ਆ ਆ ਕਰਦਾਂਗੇ ਜੀ ਉਹ ਕਰਦਾਂਗੇ ਇੱਥੋਂ ਦੇ ਲੋਕਾਂ ਨੇ ਵੋਟ ਪਾਉਣੀ ਹੈ ਜਿਹੜੇ ਸਾਦੇ ਮਰਾਦੇ ਆ ਬਾਰਡਰ ਵਾਲੇ ਇਹਨਾਂ ਨੇ ਦੇਰੀ ਲਿਆਉਣੀ ਆ ਹਾਂਜੀ ਚਾਹੇ ਤੁਸੀਂ ਦਵਾਬੇ ਚਾਜੋ ਮੈਨੂੰ ਸੀ ਆਈ ਡੀ ਨੇ ਕਿਹਾ ਬਲਟੋਆ ਸਾਹਿਬ ਵਧਾਈ ਹੋਵੇ ਆਂਦੇ ਸੀ ਆਈ ਡੀ ਨੇ ਤੁਹਾਨੂੰ ਹਾਂਜੀ ਹੋਰੇ ਸੋਗ ਸਿਰਾਕਾਰ ਮੈਨੂੰ ਕਹਿੰਦੇ ਕਪੂਰਥਲੇ ਵਾਲੇ ਹਾਂ ਕਹਿੰਦੇ ਕਿ ਦਵਾਬੇ ਦੇ ਵਿੱਚ ਬਲਟੋਆ ਸਾਹਿਬ ਭਰ ਗਰਮੀ ਦੇ ਵਿੱਚ ਤੁਹਾਡੇ ਇਕੱਠ ਜਿਹੜੇ ਆਂਦੇ ਇੱਥੇ ਸਰਦੀਆਂ ਚ ਵੀ ਜ਼ੋਰ ਲਾ ਲਓ ਆंदे ਕਦੇ ਕਾਠੀ ਨਹੀਂ ਹੁੰਦੇ ਆਂਦਾ ਤੁਹਾਡੇ ਘਟ ਜਿਹੜੇ ਇਹਨੇ ਭਰਪੂਰ ਹੋਇਆ ਕਿ ਸਾਨੂੰ ਜਿਹੜਾ ਦੁਆਬਾ ਜਿੱਥੋਂ ਆਸ ਨਹੀਂ ਕਰਦੇ ਏਡੇ ਵੱਡੀਆਂ ਏਡੀਆਂ ਏਡੀਆਂ ਵੱਡੀਆਂ ਰੈਲੀਆਂ ਹੋਈਆਂ ਨੇ ਇਸ ਕਰਕੇ ਉਹਨਾਂ ਨੂੰ ਵਧਾਈ ਦਿੱਤੀ ਬਾਕੀ ਉਮੀਦਵਾਰਾਂ ਬਾਰੇ ਵੀ ਮੈਂ ਗੱਲ ਕਰਦਾ ਪਰ ਜਿਸ ਤਰ੍ਹਾਂ ਹੁਣੇ ਮੈਂ ਆਇਆ ਪੱਟੀ ਮੋੜ ਤੇ ਵੀ ਮੈਂ ਦੇਖਿਆ ਗੁਰਦੁਆਰਾ ਸਾਹਿਬ ਤੇ ਇੱਕ ਪਾਸੇ ਸੰਤ ਜਨਰੈਲ ਸਿੰਘ ਪਿੰਡਰਾਵਲਾ ਜੀ ਦੀ ਫੋਟੋ ਔਰ ਦੂਜੇ ਪਾਸੇ ਉਸੇ ਤਰਜੀਹ ਤੇ ਉਸੇ ਬਰਾਬਰੀ ਤੇ ਅਮਰਪਾਲ ਦੀ ਫੋਟੋ ਲੱਗੀ ਹੋਈ ਹੈ ਤੁਹਾਡਾ ਉਹਨਾਂ ਦੇ ਨਾਲ ਵੀ ਸਫਰ ਰਿਹਾ ਤੁਸੀਂ ਇਸ ਬਰਾਬਰੀ ਨੂੰ ਕਿਵੇਂ ਦੇਖਦੇ ਹੋ ਦੇਖੋ ਪਹਿਲੀ ਤੇ ਗੱਲ ਹੈ ਕਿ ਸੰਤ ਬਾਬਾ ਜਨੈਲ ਸਿੰਘ ਜੀ ਦੀ ਫੋਟੋ ਕਿਸੇ ਹੋਰ ਦੇ ਨਾਲ ਲਾਉਣਾ ਹੀ ਆਪਣੇ ਆਪ 'ਚ ਸੰਤਾਂ ਦਾ ਨਰਾਦਰ ਹੈ। ਸੰਤਾਂ ਦੀ ਬੇਅਦਬੀ ਹੈ। ਸੰਤਾਂ ਦਾ ਤੁਸੀਂ ਜਿਹੜਾ ਆ ਉਹ ਸਤਕਾਰ ਨਹੀਂ ਕਰ ਰਹੇ। ਇਹ ਤਾਂ ਫੋਟੋ ਲਉਂਦੇ ਆ ਨਾ ਨਾਲ ਤੇ ਮੇਰੇ ਤੇ ਵੇਹੇ ਨਾਲ ਆ। ਮੇਰੀ ਫੋਟੋ ਉਦੋਂ ਅਸੀਂ ਤੇ ਕੋਈ ਰੱਖਦੇ ਨਹੀਂ ਨਾ ਸਾਨੂੰ ਪਤਾ ਬਾਅਦ 'ਚ ਪਤਾ ਨਹੀਂ ਕਿੱਥੋਂ ਨਿਕਲੀ ਆਇਆ। ਸਾਡੇ ਕੋਲੇ ਵੀ ਆ ਗਈ ਮੈਨੂੰ ਵੀ ਯਾਦ ਆ ਗਿਆ ਕਿ ਬਾਬੇ ਜਨੈਲ ਸੋਰੀ ਮੱਥਾ ਟੇਕਣ ਚਲੇ ਸੀ ਰਾਜ ਮੈਂ ਮਿਲ ਗਿਆ ਮੈਨੂੰ ਕਹਿੰਦੇ ਆ ਲੰਬੂ ਮੱਥਾ ਟੇਕਿਆ ਈਏ ਰਾਜ ਮੇਰੇ ਨਾਲ ਜੋਂ ਲੱਗੇ ਪ੍ਰਕਰਮਾ ਜੀ ਮੇਰੇ ਨਾਲ ਗੱਲਾਂ ਕਰਦੇ ਗਏ ਹੱਸਦੇ ਖੇਡਦੇ ਗਏ ਹਾਂਜੀ ਮੇਰੇ ਤੇ ਅੱਜ ਵੀ ਉਹ ਫੋਟੋ ਹੈ ਪੂਰੀ ਵਾਇਰਲ ਹੈ ਤੇ ਮੈਨੂੰ ਤਾਂ ਫੋਟੋ ਬਣਾਉਣ ਦੀ ਵੀ ਲੋੜ ਨਹੀਂ ਗਈ ਪਰ 1984 ਤੋਂ ਬਾਅਦ ਜੇ ਬਾਬੇ ਜਨੈਲ ਸਿੰਘ ਹੋਰਾਂ ਦੀ ਗੱਲ ਵਿਧਾਨ ਸਭਾ ਦੇ ਵਿੱਚ ਹੋਈ ਇੰਨੇ ਸਾਲਾਂ ਬਾਅਦ ਉਹ ਬਿਰਸਾ ਸਿੰਘ ਮਲਟੋਹਾ ਨੇ ਕੀਤੀ ਸੀ ਸ਼ਹੀਦ ਭਾਈ ਬਿਆਨ ਸਿੰਘ ਦੀ ਗੱਲ ਜੇ ਸਤਵੰਤ ਸਿੰਘ ਦੀ ਗੱਲ ਜੇ ਵਿਧਾਨ ਸਭਾ ਚ ਕੀਤੀ ਤੇ ਵਿਰਸਾ ਸਿੰਘ ਮਲਟੋਹਾ ਨੇ ਕੀਤੀ ਸੀ। ਸ਼ਹੀਦ ਭਾਈ ਜਿੰਦੇ ਤੇ ਸੁੱਕੇ ਦੇ ਕਾਰਨਾਮਿਆਂ ਦੀ ਗੱਲ ਜੇ ਕਿਸੇ ਨੇ ਕੀਤੀ ਤੇ ਵਿਰਸਾ ਸਿੰਘ ਮਲਟੋਹਾ ਨੇ ਕੀਤੀ ਸੀ। ਇਹ ਵਿਧਾਨ ਸਭਾ ਦੇ ਵਿੱਚ ਆਨ ਰਿਕਾਰਡ ਹੈ। ਮੈਨੂੰ ਇੱਥੋਂ ਤੱਕ ਕਿ ਵਿਰੋਧੀਆਂ ਵੱਲੋਂ ਅਤਵਦੀ ਵਰਗੇ ਵੀ ਸ਼ਬਦ ਸੁਣਨੇ ਪਏ। ਮੈਂ ਜਵਾਬ ਦਿੱਤਾ ਸੀਗਾ ਅਸੀਂ ਪੰਥ ਲਈ ਲੜਿਆ। ਅਸੀਂ ਧਰਮ ਲਈ ਲੜਿਆ। ਅਸੀਂ ਪੰਜਾਬ ਲਈ ਲੜਿਆ। ਆਪਣੇ ਲੋਕਾਂ ਲਈ ਲੜਿਆ। ਆਪਣੇ ਖਿੱਤੇ ਲਈ ਲੜਿਆ। ਤੇ ਅਜਿਹਾ ਲੜਨਾ ਅਤਵਾਦੀ ਐ ਮੈਂ ਕੱਲ੍ਹ ਵੀ ਸੀ ਅੱਜ ਵੀ ਹਾਂ ਤੇ ਕੰਮ ਹੀ ਰਾਂਗਾ ਪਰ ਮੈਂ ਇੱਕ ਗੱਲ ਦੱਸਦਾ ਸੰਤ ਬਾਬਾ ਜਰਨੈਲ ਸਿੰਘ ਜੀ ਵੀ ਭਾਈਚਾਰਕ ਸਾਂਝ ਦੇ ਮਦਈ ਸੀ ਉਹ ਚਾਹੁੰਦੇ ਸੀਗੇ ਕਿ Hindu ਹੋਵੇ ਧਰਮ 'ਚ ਪੱਕਾ ਹੋਵੇ ਉਹ ਸਾਡਾ ਵੀਰ ਐ ਸਿੱਖ ਐ ਅੰਮ੍ਰਿਤਧਾਰੀ ਐ ਮੇਰਾ ਭਰਾ ਐ ਮੁਸਲਮਾਨ ਐ ਪੰਜ ਵਕਤ ਦਾ ਨਮਾਜ਼ੀ ਐ ਮੁਸਲਮ ਧਰਮ 'ਚ ਪੱਕਾ ਐ ਤੇ ਸਾਡਾ ਭਰਾ ਐ ਕਿਸੇ ਵੀ ਧਰਮ ਦਾ ਕੋਈ ਬਸ਼ਿੰਦਾ ਆ ਉਹ ਜੈਨੀ ਬੋਧੀ ਸਾਰਿਆਂ ਦਾ ਗਿਣਦੇ ਹੁੰਦੇ ਸੀਗੇ ਇਤੋਂ ਤੱਕ ਕਿ ਬਾਬੇ ਜਨੈਰ ਸਿੰਘ ਹੋਰਾਂ ਨੇ ਗੁਰਦਾਸਪੁਰ ਜੇਲ੍ਹ ਚ ਕੋણો ਪੈਸਾ ਦੇ ਕੇ ਉੱਥੇ ਮੰਦਿਰ ਬਣਾ ਕੇ ਦਿੱਤਾ ਸੀ ਬਾਬੇ ਜਨੈਰ ਸਿੰਘ ਨੂੰ ਜਿਹੜਾ ਹਉਆ ਪੇਸ਼ ਕੀਤਾ ਜਾਂਦਾ ਹੈ ਉਹ ਸ਼ਖਸੀਅਤ ਨੂੰ ਅਸੀਂ ਨੇੜਿਓਂ ਦੇਖਿਆ ਹੈ ਉਹ ਉਹ ਇੱਕ ਅਲੌਕਿਕ ਸ਼ਖਸੀਅਤ ਸੀ ਗੱਲਾਂ ਕਰਨ ਵਾਲੇ ਜਿੰਨੇ ਮਰਜ਼ੀ ਕਰੀ ਜਾਣ ਸੁਭੀਰ ਸਿੰਘ ਬਾਦਲ ਨੇ ਤੁਹਾਡੇ ਜਲਸੇ ਦੇ ਵਿੱਚ ਤੁਹਾਡੀ ਰੈਲੀ 'ਚ ਕਿਹਾ ਕਿ ਕੇਂਦਰ ਦੀ ਸਾਜ਼ਿਸ਼ ਹੈ ਇਸ ਤਰ੍ਹਾਂ ਅਮਰਪਾਲ ਨੂੰ ਇਲੈਕਸ਼ਨ ਲੜਾਣਾ ਤਾਂ ਲੱਗ ਰਿਹਾ ਹੈ ਕਿ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ 'ਚ ਵੀ ਹਿੰਦੂ ਵਰਸਸ ਸਿੱਖ ਕੀਤਾ ਜਾ ਰਿਹਾ ਹੈ ਇਹ ਮਤੇ ਹੀ ਲੋਕਾਂ ਨੂੰ ਵੀ ਕਹਿਣਾ ਹੈ ਕਿ ਕਿਉਂ ਇਹ ਪੰਜਾਬ ਦੇ ਨਾਲ ਜਦ ਪੰਥ ਦੇ ਨਾਲ ਹੀ ਖੇਡ ਖੇਡੀ ਜਾਂਦੀ ਹੈ ਕਿ ਨਵਾਂ ਵਰਤਾਂਤ ਸਿਰਜ ਕੇ ਹਾਂਜੀ ਜਿਹਦਾ ਚਿੱਤ ਚਿੱਤਾ ਵੀ ਨਹੀਂ ਹੁੰਦਾ ਤੇ ਤੁਸੀਂ ਛੱਡ ਦਿੰਦੇ ਜੇ ਮੈਦਾਨ ਦੇ ਵਿੱਚ ਕੋ ਪੰਜਾਬੀ ਉਹ ਖੇਡਦੇ ਰਹੋ ਲੱਗੇ ਰਹੋ ਤੁਹਾਡੀ ਸ਼ਕਤੀ ਨੂੰ ਕਮਜ਼ੋਰ ਕਰਨਾ ਹੈ ਤੁਹਾਨੂੰ ਕਮਜ਼ੋਰ ਕਰਨਾ ਹੈ ਤੁਹਾਨੂੰ ਵੰਡਣਾ ਹੈ ਤੁਹਾਡੀ ਪੋਲਰਾਈਜੇਸ਼ਨ ਕਰਨੀ ਹੈ ਉਹ ਤਾਂ ਸੈਂਟਰੀ ਹੈ ਸੈਂਟਰਲ ਏਜੰਸੀਆਂ ਦਾ ਅੱਜ ਦਾ ਨਹੀਂ ਅੱਜ ਤੇ ਮੋਦੀ ਸਾਹਿਬ ਦੀ ਸਰਕਾਰ ਹੈ ਪਤਾ ਨਹੀਂ ਕਦੋਂ ਤੋਂ ਅਸੀਂ ਛੋਟੇ ਹੁੰਦੇ ਤਾਂ ਸੁਣਦੇ ਹਾਂ ਕਿ ਜਿਹੜੀਆਂ ਸੈਂਟਰਲ ਏਜੰਸੀਆਂ ਐ ਉਹ ਇਹੀ ਚਾਹੁੰਦੀਆਂ ਕਿ ਸਿੱਖ ਵੰਡੇ ਰਹਿਣ ਇਹ ਪੰਜਾਬੀ ਵੰਡੇ ਰਹਿਣ ਇਹ ਇੱਕ ਨਾ ਹੋਣ ਪਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਯਾਦ ਕਰੋ ਸਰਕਾਰੇ ਖਾਲਸਾ ਸੀ ਸਿੱਖਾਂ ਦੀ ਸਰਕਾਰ ਸੀ ਸਿੱਖ ਬਹੁਤ ਬਹੁਤ ਘਟ ਗਿੰਦੀ ਸੀਗੇ ਪਰ ਉੱਥੇ Hindu ਧਰਮ ਦੇ ਲੋਕ ਕਹਿੰਦੇ ਸੀ ਕਿ ਸਾਡਾ ਰਾਜ ਹੈ ਮੁਸਲਮ ਧਰਮ ਦੇ ਲੋਕਾਂ ਦੇ ਸੀ ਸਾਡਾ ਰਾਜ ਹੈ ਇਸ ਕਰਕੇ ਪੰਜਾਬ ਸਾਡਾ ਗੁਰਾਂ ਦੇ ਨਾਂ ਤੇ ਵੱਸਦਾ ਆ ਸਾਡਾ ਸਾਰਿਆਂ ਦਾ ਹੈ ਪਰ ਬਲਦੋਆ ਸਾਹਿਬ ਇੱਕ ਪਾਸੇ ਇਹ ਵੀ ਚਰਚਾ ਕਰਦੇ ਨੇ ਲੋਕ ਕਿ ਸੁਪੀਰ ਸਿੰਘ ਬਾਦਲ ਕਹਿੰਦੇ ਬੰਦੀ ਸਿੱਖਾਂ ਦੀ ਰਿਹਾਈ ਕਰਾਓ ਇਸੇ ਕਰਕੇ ਅਲਾਈਅੰਸ ਵੀ ਨਹੀਂ ਹੋ ਪਾਇਆ ਭਾਜਪੀ ਦੇ ਨਾਲ ਪਰ ਦੂਜੇ ਪਾਸੇ ਜੇ ਅਮਰਪਾਲ ਦੀ ਸੰਘਰਸ਼ ਦੀ ਗੱਲ ਕਰਦੇ ਆ ਜੋ ਉਹਨੂੰ ਜੇਲ੍ਹ ਚ ਛੁਡਾਉਣ ਦੀ ਗੱਲ ਕਰਦੇ ਆ ਤੇ ਉਹ ਕਹਿੰਦੇ ਕਿ ਇਹ ਕੇਂਦਰ ਦਾ ਬੰਦਾ ਨਹੀਂ ਦੇਖੋ ਮੈਂ ਬੇਨਤੀ ਕਰਾਂ ਜੀ ਬੰਦੀ ਸਿੰਘਾਂ ਦਾ ਕਿਸੇ ਨੇ ਕੰਪੈਰੀசன் ਨਹੀਂ ਕੀਤਾ ਜਾ ਸਕਦਾ ਜਿਨ੍ਹਾਂ ਨੇ 28 28 29 29 30 30 34 34 ਸਾਲ ਕੱਟ ਲਿਆ ਰਮਨਸ਼ੀਲ ਤੇਰੀ ਉਮਰ ਕਿੰਨੀ ਹੈ 33 ਹੈ 33 ਸਾਲ ਤੇ 34 ਸਾਲਾਂ ਦਾ ਬਿਠਾ ਅੰਦਰ ਤੇ ਹੈ ਵੀ ਜਲੂਪੁਰ ਖੇੜੇ ਦਾ ਆ ਜਿਹੜੇ ਭਾਈ ਸਾਹਿਬ ਡਿਗਰੂਗੜ ਵਾਲੇ ਆ ਨਾ ਉਹਨਾਂ ਦੇ ਪਿੰਡ ਦਾ ਹੀ ਆ ਉਹਨਾਂ ਦੇ ਘਰ ਦੇ ਅੱਗੋਂ ਦੀ ਭਾਈ ਸਾਹਿਬ ਰੋਜ਼ ਲੰਘਦੇ ਰਹੇ ਆਉਂਦੇ ਰਹੇ ਜਾਂਦੇ ਰਹੇ ਆ ਉਹਦੇ ਘਰ ਚ ਵੜ ਕੇ ਉਹਦਾ ਹਾਲ ਨਹੀਂ ਪੁੱਛਿਆ ਕਿ ਭਾਈ ਸਾਹਿਬ ਤੁਹਾਡਾ ਧੰਨਵਾਦ ਤੁਹਾਡਾ ਧੰਨਵਾਦ ਕਰਦੇ ਆ ਕਿ ਤੁਸੀਂ ਕੌਮ ਦੀ ਖਾਤਰ ਸੰਘਰਸ਼ ਕੀਤਾ ਇੱਕ ਭਰਾ ਉਹਦਾ ਸ਼ਹੀਦ ਹੋਇਆ 33 ਸਾਲਾਂ ਨੂੰ ਜੇਲ੍ਹ 'ਚ ਹੋ ਗਿਆ ਅਸੀਂ ਕੀ ਦੀ ਗੱਲ ਕਰਦੇ ਹਾਂ ਹਾਂਜੀ ਇਸ ਕਰਕੇ ਜਿਹੜਾ ਆ ਉਹਨਾਂ ਬੰਦੀ ਸਿੰਘਾਂ ਦਾ ਚੇਤਾ ਭੁਲਾ ਦੇਣਾ ਜਾਂ ਚੇਤਾ ਭਰਉਣ ਦੀ ਕੋਸ਼ਿਸ਼ ਕਰਨਾ ਜਾਂ ਉਹਨਾਂ ਦਾ ਉਹਨਾਂ ਦੀ ਜਿਹੜੀ ਕੁਰਬਾਨੀ ਹੈ ਉਹਨੂੰ ਰੋਲਣ ਦੀ ਕੋਸ਼ਿਸ਼ ਕਰਨਾ ਇਹ ਤਾਂ ਨਹੀਂ ਨਾ ਕਰਿਆ ਜਾ ਸਕਦਾ ਮੈਂ ਕਿਹਨਾਂ ਕਿ ਚਾਹੇ ਕੋਈ ਕੱਲ ਵੀ ਜੇਲ੍ਹ 'ਚ ਗਿਆ ਆ ਹਾਂਜੀ ਧਰਮ ਦੀ ਖਾਤਰ ਕੌਮ ਦੀ ਖਾਤਰ ਪੰਜਾਬ ਦੀ ਖਾਤਰ ਉਹ ਵੀ ਰਹਾ ਹੋਣਾ ਚਾਹੀਦਾ ਪਰ ਉਹਨਾਂ ਦਾ ਕੀ ਬਣੂਗਾ ਉਹਨਾਂ ਨੂੰ ਯਾਦ ਕਿਉਂ ਨਹੀਂ ਜੇ ਕਰਦੇ 28 ਸਾਲਾਂ ਬਾਅਦ ਇੱਕ ਬੰਦੀ ਸਿੰਘ ਵਿਚਾਰਾ ਬੜੈ ਦੇ ਜੇਲ੍ਹ ਤੋਂ ਪੱਕੀ ਜਮਾਨਤ ਚਾਹੁੰਦਾ ਆ ਗੁਰਮੀਤ ਸਿੰਘ ਇੰਜੀਨੀਅਰ 9 ਮਹੀਨੇ ਬਾਹਰ ਰਿੰਦਾ ਆ ਤੇ ਉਹਦੀ ਪੱਕੀ ਜਮਾਨਤ ਰੱਦ ਕਰਕੇ ਉਹਨੂੰ ਜੇਲੇ ਭੇਜ ਦਿੱਤਾ ਕਿਸ ਨੇ ਹਾਲਾ ਨਾ ਰ ਮਾਰੇ ਕੋਈ ਬੋਲੇ ਹਾਂਜੀ ਚੇਤਾ ਹੀ ਨਹੀਂ ਕਿਹਨੂੰ ਕਿ ਉਹਨੂੰ ਵਿਚਾਰੇ ਨੂੰ ਫੇਰ ਭੌਂ ਕੇ ਜਿਹੜਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਇਸ ਕਰਕੇ ਅਸੀਂ ਜੋ ਚਾਹੁੰਦੇ ਆ ਅਸੀਂ ਚਾਹੁੰਦੇ ਕਿ ਸਾਰੇ ਅਸੀਂ ਭਾਈ ਅਮਰਤਪਾਲ ਸਿੰਘ ਦੇ ਵੀ ਹੱਕ 'ਚ ਆਏ ਕਿ ਉਹਨਾਂ ਨੂੰ ਜੇ ਉਹਨਾਂ ਨੇ ਕੁਝ ਕੀਤਾ ਸੀ ਕਾਨੂੰਨ ਤੋੜਿਆ ਸੀਗਾ ਤੇ ਠੀਕ ਹੈ ਮਕਦਮਾ ਦਰਜ ਕਰ ਲੈਂਦੇ ਪਰ ਰੱਖਦੇ ਪੰਜਾਬ ਦੀ ਜੇ ਹਾਂਜੀ ਜਿਨ੍ਹਾਂ ਨੇ ਐਨਐਸਐਲ ਆਈ ਜਿਨ੍ਹਾਂ ਨੇ ਡਿਬਰੂਗੜ ਭੇਜਿਆ ਉਹਨਾਂ ਦੇ ਵਿਰੁੱਧ ਤਾਂ ਕੋਈ ਬੋਲਦਾ ਹੀ ਨਹੀਂਗਾ ਬਲਦੋਆ ਸਾਹਿਬ ਇਹ ਵੀ ਇੱਕ ਆਖਰੀ ਅਮਰਤਪਾਲ ਨਾਲ ਸੰਬੰਧ ਦਾ ਇਹ ਆਖਰੀ ਸਵਾਲ ਹੈ ਮੇਰਾ ਇਹ ਵੀ ਚਰਚਾ ਚੱਲਦੀ ਰਹੀ ਕਿ ਹੁਣ 16 ਤਰੀਕ ਆਖਰੀ ਤਰੀਕ ਹੈ ਤੇ ਬਲਦੋਆ ਸਾਹਿਬ ਆਪਣਾ ਨਾਮਜ਼ਦਗੀ ਪੱਤਰ ਵਾਪਸ ਲੈ ਲੈਣਗੇ ਇਹ ਵੀ ਚਰਚਾਵਾਂ ਸੋਸ਼ਲ ਮੀਡੀਆ ਤੇ ਬੜੀ ਆਈ ਕਿ ਸ਼ਾਮ ਨੂੰ ਅੱਜ ਨਾਮ ਵਾਪਸ ਲੈ ਲੈਣਾ ਤੁਸੀਂ ਇਸ ਤਰ੍ਹਾਂ ਦਾ ਮਾਈਂਡ ਦੇ ਕੋਈ ਪ੍ਰੈਸ਼ਰ ਰੱਖਿਆ ਕਿ ਯਾਰ ਜਿਸ ਤਰ੍ਹਾਂ ਦੀ ਆਡਾਇਲੋਜੀ ਮੇਰੀ ਹੈ ਉਸੇ ਤਰ੍ਹਾਂ ਦੀ ਆਡਾਇਲੋਜੀ ਦਾ ਮੁਕਾਬਲਾ ਮੈਂ ਬੰਦੇ ਨਾਲ ਵਿਤਕਰਾ ਕਰ ਰਿਹਾ ਉਸੇ ਤਰ੍ਹਾਂ ਦਾ ਵੋਟਰ ਨੇ ਉਸੇ ਹਲਕੇ ਦੇ ਵਿੱਚ ਆ ਮੈ ਤੁਹਾਨੂੰ ਲੱਗਿਆ ਕਿ ਇਹ ਸਿਰਫ ਇੱਕ ਪ੍ਰੋਪਗੈਂਡਾ ਹੀ ਸੀਗਾ ਤੁਹਾਡੇ ਖਿਲਾਫ ਤਨ ਲੱਗਿਆ ਕਿ ਨਾਮਜ਼ਦਗੀ ਵਾਪਸ ਲੈ ਲੈਣਾ ਚਾਹੀਦਾ ਦੇਖੋ ਰਮਨ ਸ਼ਮਾ ਬੇਨਤੀ ਕਰਾਂ ਜ਼ਿੰਦਗੀ 'ਚ ਉਹ ਗੱਲ ਕਰੋ ਜਿਹੜਾ ਥੁੱਕ ਕੇ ਨਾ ਚਟਣਾ ਪਵੇ ਠੀਕ ਹੈ ਜ਼ਿੰਦਗੀ ਚ ਉਹ ਗੱਲ ਕਰੋ ਜਿਹੜਾ ਥੁੱਕ ਕੇ ਨਾ ਚਟਨਾ ਪਵੇ ਸਟੈਂਡ ਉਹ ਲਾਓ ਜੀ ਤੋਂ ਪਿੱਛੇ ਨਾ ਹਟਣਾ ਪਵੇ ਤੇ ਵਿਰਸਾ ਸਿੰਘ ਬਲਟੋਹਾ ਨੇ ਜੇ ਜ਼ਿੰਦਗੀ ਚ ਕੋਈ ਸਟੈਂਡ ਲਿਆ ਆ ਉਹ ਤੋਂ ਪਛਾਣ ਨਹੀਂ ਇੱਕ ਕਦਮ ਅੱਗੇ ਜ਼ਰੂਰ ਪੁੱਟਿਆ ਹੋਊਗਾ ਜੇ ਅੱਗੇ ਪੁੱਟਿਆ ਆ ਕਦਮ ਉਹਦੇ ਤੋਂ ਪਛਾਣ ਨਹੀਂ ਜਾਂਦਾ ਉਹਦੇ ਤੋਂ ਗਾਂਹ ਜ਼ਰੂਰ ਜਾਊਗਾ ਤੇ ਦੂਸਰੀ ਗੱਲ ਰਹਿ ਗਈ ਮੈਂ ਨਾ ਤੇ ਮੈਦਾਨ ਚੋਂ ਭੱਜਣ ਵਾਲਾ ਐ। ਨਾ ਮੈਂ ਮੈਦਾਨ ਛੱਡਣ ਵਾਲਾ ਐ। ਲੜਾਕੂ ਸੁਭਾਅ ਕੋਈ ਬਾਲਾ ਚੰਗਾ ਨਹੀਂ ਹੁੰਦਾ। ਪਰ ਮੇਰੇ ਵੱਡ ਵਡੇਰੇ ਲੜਾਕੂ ਸੀਗੇ। ਜਿਹੜੇ ਨਾਦਰ ਵਰਗਿਆਂ ਨੂੰ ਅਬਦਾਲੀ ਵਰਗਿਆਂ ਨੂੰ ਨੱਥਾ ਪਾਉਂਦੇ ਰਏ ਆ। ਮੈਂ ਉਹ ਉਹਨਾਂ ਦਾ ਅਨਸਬੰਸ ਐ। ਤੇ ਮੇਰੇ 'ਚ ਉਹ ਪ੍ਰਵਿਰਤੀ ਐ। ਤੇ ਮੈਂ ਉਸ ਪ੍ਰਵਿਰਤੀ ਨੂੰ ਲੈ ਕੇ ਚੱਲਦਾ ਐ। ਕਾਗਜ਼ ਭਰੇ ਸੀ। ਪਰ ਮੈਨੂੰ ਡਰ ਸੀ। ਕਿ ਜਿਸ ਤਰ੍ਹਾਂ ਦੂਸਰੇ ਬੰਨੇ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਸ਼ਰੇਆਮ ਖੜੋਤੀ ਐ ਕੇਂਦਰੀ ਏਜੰਸੀਆਂ ਮਦਦ ਕਰ ਰਹੀਆਂ ਨੇ ਤੇ ਵਿਰਸਾ ਹੈ ਕਿ ਤੇਰੇ ਕਾਗਜ਼ ਹੀ ਨਾ ਰੱਦ ਕਰਾ ਦੇ ਪਰ ਉਹ ਡਰ ਸੀਗਾ ਪੂਰਾ ਡਰ ਮੈਂ ਵਕੀਲ ਪਹਿਲੀ ਵਾਰ ਹਾਂ ਮੈਂ ਅਜੇ ਤੱਕ ਕਦੀ ਵਕੀਲ ਨਹੀਂ ਖੜਾ ਕੀਤਾ ਮੈਂ ਪਹਿਲੀ ਵਾਰ ਆਪਣੇ ਕਾਗਜ਼ ਬਚਾਉਣ ਦੀ ਖਾਤਰ ਮੈਂ ਚੰਡੀਗੜ੍ਹ ਤੋਂ ਵਕੀਲ ਲਿਆਂਦਾ ਹਾਂ ਪਹਿਲੀ ਵਾਰ ਅੱਛਾ ਫਿਰ ਬੇਸ ਕਰਕੇ ਮੈਨੂੰ ਖਤਰਾ ਸੀਗਾ ਕਿ ਕਿਤੇ ਮੇਰੇ ਕਾਗਜ਼ ਹੀ ਨਾ ਡਾ ਦੇ ਦੇ ਹੁਣ ਹਾਂਜੀ ਔਰ ਮੈਂ ਘਟੂ ਘਟ ਦੋ ਤੇ ਕਾਰਗਿ ਪਰੰਦੇ ਲਾਏ ਨਿੱਕੀ ਨਿੱਕੀ ਗੱਲ ਹਾਂਜੀ ਪਹਿਲਾਂ ਕਦੇ ਨਹੀਂ ਹੁੰਦਾ ਸੀ ਅੱਧਾ ਅੱਗੇ ਤੇ ਦੋ ਦਿਨਾਂ ਚ ਭਰ ਕੇ ਜਮਾ ਕਰਾ ਦਿੱਤੇ ਸੀ ਔਰ ਮੈਂ ਘੱਟੋ ਘੱਟ 5 6 ਜਿਹੜੇ ਐਕਸਪਰਟ ਸੀਗੇ ਹਾਂ ਉਹਨਾਂ ਵਕੀਲਾਂ ਨੂੰ ਮੁਖਾਬ ਖਾ ਕੇ ਤਸੱਲੀ ਕਰਾ ਕੇ ਫਿਰ ਜਮਾ ਕਰਾਇਆ ਤੇ ਫਿਰ ਵੀ ਵਕੀਲ ਖੜਾ ਕੀਤਾ ਡਰ ਸੀ ਕਿ ਕਿਤੇ ਮੇਰੇ ਕਾਗਜ਼ ਨਾ ਰੱਦ ਕਰ ਦਿੰਦੇ ਹੁਣ ਹਣ ਤੁਹਾਡੇ ਮੁਕਾਬਲੇ ਦੇ ਦੂਜੇ ਉਮੀਦਵਾਰ ਕਾਂਗਰਸ ਦੇ ਉਮੀਦਵਾਰ ਨੇ ਕੁਲਬੀਰ ਜੀਰਾ ਉਹ ਇਸ ਹਲਕੇ ਜਦੋਂ ਵੀ ਘੁੰਮ ਰਹੇ ਨੇ ਤਾਂ ਇਹ ਹੀ ਕਹਿ ਰਹੇ ਨੇ ਕਿ ਪਟੋਲਾ ਸਾਹਿਬ ਤੇ ਅੱਤਵਾਦੀ ਨੇ ਉਹਦੇ ਆਪ ਕਹਿੰਦੇ ਮੈਂ ਅੱਤਵਾਦੀ ਆ ਅੱਤਵਾਦੀ ਕਹਿ ਕੇ ਕਿ ਉਹ ਤੁਹਾਡੇ ਖਿਲਾਫ ਪ੍ਰਚਾਰ ਕਰ ਰਹੇ ਨੇ ਇੱਥੇ ਖੇਮ ਕਰਨ ਚ ਚਲੇ ਜਾ ਜੀ ਲੋਕਾਂ ਨੂੰ ਪੁੱਛਿਆ ਜੀ ਵੀ ਅੱਤਵਾਦੀ ਹੈ ਬਾਜ਼ਾਰ ਦੇ ਵਿੱਚ ਇਹ ਵਿਰਸਾ ਹਾਂ ਸਾਡੇ ਪਰਿਵਾਰ ਦਾ ਮੈਂਬਰ ਹੈ ਤੁਹਾਡੇ ਦਾ ਵਿਰਸਾ ਉਹ ਵੱਡਾ ਕਹਿੰਦਾ ਕਿ ਮੈਂ ਵੀ ਮੇਰੇ ਹਲਕੇ ਦੇ ਲੋਕ ਜਿਹੜੇ ਐ ਕਿਸੇ ਵੀ ਬਰਾਦਰੀ ਨਾਲ ਧਰਮ ਨਾਲ ਸੰਬੰਧਿਤ ਨੇ ਮੇਰਾ ਪਰਿਵਾਰ ਹੈ ਮੈਂ ਤੁਹਾਨੂੰ ਹੋਰ ਦੱਸਦਾ ਨਵਾਂ ਛੂੰ ਤੁਸੀਂ ਨਾ ਇਸ ਤਰ੍ਹਾਂ ਕਰਿਆ ਜੇ ਜਾਂਦੇ ਜਾਂਦੇ ਇੱਥੇ ਕਰਿਆਲਾ ਮੰਦਿਰ ਹੈ ਸਾਡੇ ਤਾਂ بڑا ਇੱਕ ਤਰ੍ਹਾਂ ਇਤਿਹਾਸਕ ਮੰਦਰ ਵੀ ਕਹਿ ਸਕਦੇ ਆ ਤੇ ਨਾਲ ਹੀ ਦੂਰ ਦੂਰ ਤੱਕ ਸ਼ਰਧਾਲੂ ਉਹਦੇ ਨਾਲ ਜੁੜੇ ਹੋਏ ਚਲ ਮੈਂ ਵੀ ਉੱਥੇ ਆਉਂਦਾ ਜਾਂਦਾ ਰਹੀ ਨਾ ਉਸ ਮੰਦਰ ਦੇ ਵਿੱਚ ਇੱਥੇ ਮੇਰੇ ਖਿਆਲ ਕਿੰਨਾ ਹੋਊਗਾ ਕਰਿਆਲਾ 14-15 ਕਿਲੋਮੀਟਰ ਹੋਊਗਾ ਤੇ ਮੈਂ ਵੀ ਉੱਥੇ ਗਿਆ ਮਾਤਾ ਜੀ ਕੋਲੇ ਗਿਆ ਤੇ ਮਾਤਾ ਜੀ ਮੈਨੂੰ ਕਹਿੰਦੇ ਇੱਥੇ ਲਾਲਜੀਤ ਭੁੱਲਰ ਆਇਆ ਸੀਗਾ ਪਰ ਇਹ ਦਿਹਾੜੀ ਤੱਕ ਪਹਿਲਾਂ ਆਇਆ ਸੀ ਆਂਦੀ ਮੈਂ ਉਹਨੂੰ ਠੋਕ ਕੇ ਜਵਾਬ ਦਿੱਤਾ ਕਿ ਭੁੱਲਰ ਸਾਹਿਬ ਅਸੀਂ ਤੁਹਾਨੂੰ ਵੋਟ ਨਹੀਂ ਪਾਉਣੀ ਅਸੀਂ ਵੋਟ ਦਰਸਾ ਸਿੰਘ ਬਲਟੋਹਾ ਨੂੰ ਪਾਉਣੀ ਹੈ ਅਸੀਂ ਬਲਟੋਹਾ ਸਾਹਿਬ ਨੂੰ ਅੱਧੀ ਰਾਤ ਵੀ ਫੋਨ ਕਰ ਲੀਏ ਸਾਡਾ ਫੋਨ ਸੁਣਦੇ ਐ ਸਾਡਾ ਮਸਲਾ ਹੱਲ ਕਰਕੇ ਸਾਨੂੰ ਵਾਪਸ ਦੱਸਦੇ ਐ ਸਾਡੀ ਵੋਟ ਦਾ ਹੱਕਦਾਰ ਉਹ ਹੈ ਇਹ ਇੱਕ ਹਿੰਦੂ ਧਰਮ ਦੇ ਨਾਲ ਸੰਬੰਧਿਤ ਮੰਦਿਰ ਹੈ ਹਾਂਜੀ ਜਿੱਥੇ ਸਾਡੇ ਇਲਾਕੇ ਦੇ ਲੋਕ ਹਰ ਏਕ ਧਰਮ ਦਾ ਜਾਂਦਾ ਆ ਉਸ ਮੰਦਿਰ ਦੇ ਜਿਹੜੇ ਮੁਖੀ ਨੇ ਮਾਤਾ ਜੀ ਜਿਨ੍ਹਾਂ ਦਾ ਸਾਡੇ ਇਲਾਕੇ ਤੇ ਬਹੁਤ ਸਤਕਾਰ ਹੈ ਉਹਨਾਂ ਦੇ ਸ਼ਬਦ ਹੈ ਤੁਸੀਂ ਇੱਥੇ ਸਾਡਾ ਦੱਸੋ ਜੀ ਦੱਲ ਮੰਦਿਰ ਹੈ ਸਾਡੇ ਬਾਰਡਰ ਦੇ ਉੱਤੇ ਹਾਂ ਖਲ ਦਾ ਸਾਈਡ ਤੇ ਜੀ ਹਨੇਰੀ ਚ ਆਉਂਦੀ ਹੈ ਨਾ ਚੱਲ ਕੰਮ ਲੱਗ ਰਿਹਾ ਤੁਹਾਡੇ ਗੱਲਾਂ 'ਚ ਫਿਰ ਚੱਲ ਮੰਦਰ ਹੈ ਮਾਤਾ ਸ੍ਰੀਤਾ ਦੇਵੀ ਜੀ ਸਮੁੱਚੀ ਜ਼ਿੰਦਗੀ ਉਹਨਾਂ ਧਰਮ ਦੇ ਲੇਖੇ ਲਾਤੀ ਬੜੀ ਰੱਬੀ ਰੂਹ ਹੈ ਹਾਂ ਜਿਹੜਾ ਕੋਈ ਜਾਂਦਾ ਉਹ ਇਹ ਨਹੀਂ ਕਹਿੰਦੇ ਉਹ ਕਹਿੰਦੇ ਕਿ ਮੇਰੇ ਭਾਜੀ ਨੂੰ ਵੋਟ ਪਾਉਣੀ ਅਜੇ ਕਿ ਹਾਂ ਉਹ ਮਾਤਾ ਨੇ ਅਸੀਂ ਉਹਨਾਂ ਦੇ ਭਾਵੇਂ ਜੋ ਮਰਜ਼ੀ ਹੋਵੇ ਉਹਨਾਂ ਦਾ ਦਰਜਾ ਇਸ ਤਰ੍ਹਾਂ ਦਾ ਅਸੀਂ ਬੱਚੇ ਹਾਂ ਪਰ ਉਹ ਕਹਿੰਦੇ ਕਿ ਮੇਰੇ ਭਾਜੀ ਘੜੋਤੇ ਉਹਨਾਂ ਨੂੰ ਵੋਟ ਪਾਉਣੀ ਹੈ ਮੰਦਰ ਹੈ ਫਿਰ ਫਿਰ ਤੁਸੀਂ ਕਾਂਗਰਸ ਦਾ ਇੰਪੈਕਟ ਕਿੰਨਾ ਕੁ ਦੇਖ ਰਹੇ ਹੋ ਪਿੱਛੇ ਵੀ ਹੁਣ ਵਧੀਆ ਵੋਟ ਵੋਟ ਦੇ ਨਾਲ ਡਿੰਪਾ ਡਿੰਪਾ ਪਹੁੰਚੇ ਸੀਗੇ ਲੋਕ ਸਭਾ ਦੇ ਵਿੱਚ ਇੱਕ ਆਧਾਰ ਕਾਂਗਰਸ ਦਾ ਵੀ ਇੱਥੇ ਹੈ ਹੀ ਹੈ ਜੇ ਆਧਾਰ ਹੁੰਦਾ ਹੈ ਨਾ ਤੇ ਡਿੰਪਾ ਮੈਦਾਨ ਛੱਡ ਕੇ ਨਹੀਂ ਭੱਜਦਾ ਹਾਂਜੀ ਹੋਰ ਫਿਰ ਕੁਲਵੀਰ ਜੀ ਰਾ ਤੁਹਾਨੂੰ ਸਟਰੋਂਗ ਨਹੀਂ ਲੱਗਦੇ ਉਹ ਕਹਿੰਦੇ ਤੜਕਾ ਜ਼ੀਰੇ ਦੇ ਬਿਨਾ ਲੱਗਦਾ ਨਹੀਂ ਤੇ ਜੀਰਾ ਬੜਾ ਜ਼ਰੂਰੀ ਹੈ ਜੀਰਾ ਤੜਕਾ ਜੀਰੇ ਤੋਂ ਬਿਨਾ ਨਹੀਂ ਲੱਗਦਾ ਤੇ ਜੀਰਾ ਦੰਦਾਂ ਦੇ ਥਲੇ ਦੰਦਾਂ ਦੇ ਥਲੇ ਦਾੜ ਦੇ ਥਲੇ ਐ ਚਿੱਠੀ ਦਾ ਵੀ ਪੂਰਾ ਲਾਲਜੀਤ ਸਿੰਘ ਭੁੱਲਰਾਵਾ ਵੀ ਪਾਰਟੀ ਤੋਂ ਉਮੀਦਵਾਰ ਕੈਬਨਿਟ ਮੰਤਰੀ ਵੀ ਨੇ ਤਾਂ ਉਹਨਾਂ ਲੱਗਦਾ ਕਿ ਉਹਨਾਂ ਨੇ ਬੜੀ ਜਲਦੀ ਆਪਣਾ ਪ੍ਰਚਾਰ ਅੱਪ ਲੈ ਕੇ ਸੀਗੇ ਪੀਕ ਤੇ ਲੈ ਕੇ ਸੀਗੇ ਉਸ ਤੋਂ ਬਾਅਦ ਉਹਨੂੰ ਬਹੁਤ ਘੱਟ ਮਖਾਈ ਦੇ ਰਹੇ ਨੇ ਹਾਲਾਂਕਿ ਲੋਕਾਂ ਨੇ ਕੀ ਫੈਸਲਾ ਕਰਨਾ ਉੱਤੇ ਲੋਕਾਂ ਨੇ 1 ਜੂਨ ਨੂੰ ਦੱਸਣਾ ਹੈ ਔਰ ਜਿਸ ਤਰ੍ਹਾਂ ਲਾਲਜੀਤ ਭੁੱਲਰ ਨਾਲ ਕੰਟਰੋਵਰਸਿਸ ਹੁੰਦੀ ਰਹੀਆਂ ਜਾਂ ਜਲਦੀ ਮੈਦਾਨ ਦੇ ਵਿੱਚ ਆ ਗਏ ਸੀਗੇ ਉਹਦਾ ਫਾਇਦਾ ਤੁਹਾਨੂੰ ਹੋ ਰਿਹਾ ਨਹੀਂ ਦੇਖੋ ਜਿਹੜਾ ਬੰਦਾ ਪਹਿਲ ਕਰ ਜਾਂਦਾ ਉਹਨੂੰ ਐਡਵਾਂਟੇਜ ਹੁੰਦਾ ਹੈ ਹਮੇਸ਼ਾ ਹੀ ਹੁੰਦਾ ਹੈ ਮੇਰੇ ਖਿਆਲ ਹੈ ਕਿ ਮੇਰੀ ਟਿਕਟ ਜੇ ਕਿਤੇ ਪਹਿਲਾਂ ਐਲਾਨ ਹੋ ਜਾਂਦੀ ਤੁਹਾਡੇ ਮੈਨੂੰ ਯਾਦ ਆ 2022 ਵਾਲੀ 21 ਜੀ ਐਲਾਨ ਹੋ ਗੱਤੀ ਸੀਗੀ ਉਹਦਾ ਨਹੀਂ ਨਹੀਂ ਉਹ ਉਹ ਤੇ ਚਲੋ ਹੋਰ ਹਾਲਾਤ ਬਣ ਗਏ ਨਾ ਵਿਧਾਨ ਸਭਾ ਉਹ ਫਿਰ ਵੀ ਅਸੀਂ ਅਸੀਂ ਤਾਂ ਠੀਕ ਰਹਿ ਗਏ ਹਾਂ ਅਸੀਂ ਤਾਂ ਇਹਨਾਂ ਨੇ ਜਿੰਨੀ ਵੋਟ ਪਾਈ ਆ ਆ ਇਹਨਾਂ ਲੋਕਾਂ ਨੇ ਮੇਰੇ ਹਲਕੇ ਵਾਲਿਆਂ ਨੇ ਤੇ ਸਾਰੇ ਕਹਿੰਦੇ ਕਿ ਵਿਰਸਾ ਉਲਟੋ ਥੋੜੀ ਹਰਿਆ ਹਾਂ ਖਤਮ ਹੋ ਗਈ ਕਾਂਗਰਸ ਹੋ ਗਈ ਇੱਥੇ ਦੂਜੀ ਗੱਲ ਜਿਹੜੀ ਹੈ ਜਿਹੜੀ ਉਹਨੂੰ ਟਿਕਟ ਪਹਿਲੋਂ ਮਿਲ ਗਈ ਉਹਨੇ ਸ਼ੁਰੂ ਕਰਤਾ ਹਾਂ ਅੱਜ ਹਾਲਾਤ ਕੀ ਹੈ ਕਿ ਜਿੰਨੇ ਵੱਡੇ ਆਪਣੇ ਆਪ ਨੂੰ ਫੰਨੇ ਖਾਂ ਤੋਂ ਦੇ ਸੀ ਕਾਂਗਰਸ ਅਜੇ 2 ਸਾਲ ਪਹਿਲੋਂ ਸੱਤਾ 'ਚ ਸੀਗੀ ਝਾੜੂ ਵਾਲੇ ਹੁਣ ਸੱਤਾ 'ਚ ਆਏ ਇੱਕ ਹੋਰ ਵੱਡੀਆਂ ਵੱਡੀਆਂ ਗੱਲਾਂ ਕਰਦੇ ਭਾਰਤੀ ਜਨਤਾ ਪਾਰਟੀ ਕੇਂਦਰ ਚ ਬੈਠੀ ਐ ਅੱਜ ਉਹ ਐ ਜਾ ਰਹੇ ਐ ਖਾਨ ਹਾਂਜੀ ਜਿਹੜੀ ਚਰਚਾ ਸੀ ਉਹ ਇਹੀ ਕਹਿੰਦੇ ਕਿ ਯਾਰ ਵਿਰਸਾ ਹੋ ਹਾਂਜੀ ਹਾਂ ਜੇ ਮੈਨੇ ਮੈਨੇ ਤੇ ਕਰਕੇ ਤੁਸੀਂ ਗੱਲ ਕਰ ਲੋ ਕਿ ਭਾਈ ਤੂੰ ਆਹ ਬੋਲਣਾ ਹੀ ਹਾਂਜੀ ਉਹ ਪਤਾ ਨਹੀਂ ਕਿੱਥੋਂ ਦੇ ਖੜੇ ਕਰ ਲੈਂਦੇ ਵਿਰਸਾ ਸਿੰਘ ਬਲਟੋਹਾ ਦੇ ਪਿੰਡ ਦੇ ਬੰਦਿਆਂ ਨੇ ਆਹ ਕਿਹਾ ਜੀ ਹਾਂਜੀ ਤੇ ਜਾਂ ਜਿਹੜੇ ਇਹੋ ਜਿਹੇ ਬੰਦੇ ਕੋਈ ਲੱਭ ਕੇ ਉਹਨਾਂ ਨੂੰ ਚਾਹੇ ਨੂੰ ਪੜਾ ਕੇ ਤੇਰੀ ਫੋਟੋ ਆਊਗੀ ਕੈਮਰੇ ਤੇ ਆਹ ਕਹਿਣਾ ਹੀ ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਇਹੋ ਜਿਹੀਆਂ ਗੱਲਾਂ 5 ਸਾਲ ਪਹਿਲੋਂ ਬੜੀਆਂ ਚੱਲਦੀਆਂ ਰਹੀਆਂ ਨੇ ਹਾਂਜੀ ਰਿਜ਼ਲਟ ਆ ਜਾਣਾ ਹੈ 1 ਜੂਨ ਨੂੰ ਵੋਟਾਂ ਪੈਣੀਆਂ 4 ਜੂਨ ਨੂੰ ਮਸ਼ੀਨਾਂ ਖੁੱਲ ਜਾਣੀਆਂ ਐਸ ਵੇਲੇ ਨੂੰ ਸਾਰੇ ਵਿਲੇ ਹੋਏ ਹੋਣੇ ਆ ਹਾਂਜੀ ਜੱਟ ਜਿਹੜਾ ਬੜਕਾ ਮਾਰਦਾ ਉਹ ਮਾਰਦਾ ਉਹ ਠੱਪ ਆਖਰੀ ਆਖਰੀ ਦੋ ਪ੍ਰਸ਼ਨਾਂ ਫਿਰ ਵੀ ਸਪਸ਼ਟ ਰੂਪ ਤੇ ਤੁਹਾਡਾ ਮੁਕਾਬਲਾ ਕੋਸ਼ਤ ਦਸੋਗੀ ਮੁਕਾਬਲਾ ਹੈ ਕਿ ਦਿਨਾਂ ਫਿਰ ਹਸਲ ਕੇ ਮੇਰਾ ਮੁਕਾਬਲਾ ਹਰ ਮਾਂchu ਪੁੱਛਦਾ ਨਾ ਟੱਕਰੀ ਪੁੱਛਦਾ ਨਾ ਮੇਰੀ ਹੂੰ ਹੂੰ ਟੱਕਰ ਟੱਕਰ ਪੁੱਛਦਾ ਨਾ ਮੇਰੀ ਟੱਕਰ ਹੈ ਕੇਂਦਰ ਦੇ ਨਾਲ ਸਿੱਧੀ ਗੱਲ ਅਰਜਨ ਦੇ ਤੀਰ ਆ ਕੋਈ ਨਹੀਂ ਕੇਂਦਰ ਦਾ ਫਿਰ ਕਿਹੜਾ ਨੁਮਾਇੰਦਾ ਜੇ ਤੁਸੀਂ ਉਹਨੂੰ ਅਮਰਤਪਾਲ ਨੂੰ ਕੇਂਦਰ ਦਾ ਦੱਸ ਰਹੇ ਹੋ ਜਾਂ ਮੀਆਂ ਵਿੰਡਰ ਮੇਰੀ ਟੱਕਰ ਇਹ ਹੈ ਕਿ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਸ਼ਰੋਮਣੀ ਅਕਾਲੀ ਦਲ ਨੇ ਮੈਨੂੰ ਇਸ ਗੱਲ ਤੇ ਲਾਇਕ ਸਮਝਿਆ ਆ ਔਰ ਇਹ ਲੋਕ ਸਮਝਦੇ ਆ ਕਿ ਸਾਡੀ ਆਵਾਜ਼ ਬਣ ਕੇ ਜਾਵੇ ਔਰ ਕੇਂਦਰ ਨੂੰ ਹਿਲਾਵੇ ਕੇਂਦਰ ਨੂੰ ਜਗਾਵੇ ਇਨਸਾਫ ਦਵਾਵੇ ਮਸਲੇ ਹੱਲ ਕਰਵਾਵੇ ਤੇ ਮੈਨੂੰ ਤੇ ਹੁਣ ਕੇਂਦਰੀ ਦੇਦਾ ਉੱਥੇ ਉੱਥੇ ਗੁੰਜਾ ਕਿਵੇਂ ਪਾਉਣੀਆਂ ਆ ਉੱਥੇ ਚੰਗਿਆੜ ਕਿਵੇਂ ਕੱਢਣੇ ਆ ਉੱਥੇ ਚੀਕਾਂ ਕਿਵੇਂ ਮਰਵਾਉਣੀਆਂ ਮੈਨੂੰ ਤੇ ਉੱਥੇ ਟੱਕਰ ਦੇ ਦਿੱਤੀ ਇੱਥੇ ਥੱਲੇ ਨਹੀਂ ਫਿਰ ਖਡੂਰ ਸਾਹਿਬ ਨੂੰ ਲੈ ਕੇ ਤੁਹਾਡਾ ਵਿਜ਼ਨ ਕੀ ਹੈ ਜੇ ਤੁਹਾਨੂੰ ਐਮਪੀ ਬਣਾ ਦੇਂਦੇ ਇੱਥੇ ਦੇ ਲੋਕ ਫਿਰ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਕਰਨੇ ਤੁਸੀਂ ਸਭ ਤੋਂ ਪਹਿਲਾਂ ਮੇਰਾ ਕੰਮ ਹੈ ਜਿਹੜਾ ਪੰਥ ਤੇ ਪੰਜਾਬ ਦਾ ਸਭ ਤੋਂ ਗੰਭੀਰ ਮਸਲਾ ਆ ਉਹ ਹੈਗਾ ਬੰਦੀ ਸਿੰਘਾਂ ਦੀ ਰਿਹਾਈ ਦੀ ਬੇਇਨਸਾਫੀ ਆ ਹਿਊਮਨ ਰਾਈਟਸ ਦੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਆ ਜੇ ਕਤਰ ਦੇ ਵਿੱਚੋਂ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਹੋਈ ਉਥੋਂ ਦੇ ਕਤਰ ਦੇ ਨਾਲ ਦੇਸ਼ ਤ੍ਰੋਹ ਕਰਨ ਦੇ ਵਿੱਚ 8 ਸਾਬਕਾ ਭਾਰਤੀ ਸੈਨਿਕਾਂ ਨੂੰ ਤੇ ਜੇ ਸਾਡੀ ਸਰਕਾਰ ਸਾਡਾ ਪ੍ਰਧਾਨ ਮੰਤਰੀ ਦਖਲਅੰਦਾਜ਼ੀ ਕਰਕੇ ਬੇਨਤੀ ਕਰਕੇ ਉਹਨਾਂ ਨੂੰ ਛੁਡਾ ਕੇ ਲਿਆ ਸਕਦੇ ਐ ਤੇ ਕਹਿੰਦੇ ਕਿ ਸਾਡੀ ਬਹੁਤ ਵੱਡੀ ਪ੍ਰਾਪਤੀ ਹੈ ਤੇ ਜੇ ਜੇ ਇੱਥੇ ਉਹ ਸਿੱਖ ਨੌਜਵਾਨ ਜਿਨ੍ਹਾਂ ਨੇ ਧਰਮ ਦੀ ਖਾਤਰ ਕਦਮ ਚੁੱਕਿਆ ਉਹਨਾਂ ਨੂੰ ਸਜ਼ਾਾਂ ਹੋ ਗਈਆਂ ਭੁਗਤ ਲਈਆਂ ਉਹਨਾਂ ਨੂੰ ਰਿਹਾਅ ਕਿਉਂ ਕੀਤਾ ਜਾਂਦਾ ਨੰਬਰ 1 ਤੇ ਇਹ ਆ ਨੰਬਰ 2 ਤੇ ਮੇਰਾ ਜਿਹੜਾ ਏਜੰਡਾ ਆ ਉਹ ਹੈਗਾ ਆ ਕਿ ਜਿਹੜਾ ਵਾਗਾ ਬਾਰਡਰ ਹੈ ਹਿੰਦੁਸਤਾਨ ਦਾ ਸਭ ਤੋਂ ਪਹਿਲਾ ਵਪਾਰ ਜਿਹੜਾ ਆ ਜਿਹੜਾ ਮੱਧ ਏਸ਼ੀਆ ਨੂੰ ਅਰਬ ਕੰਟਰੀਜ਼ ਨੂੰ ਪਾਕਿਸਤਾਨ ਨੂੰ ਅਫਗਾਨਿਸਤਾਨ ਨੂੰ ਉਹ ਇਸ ਬਾਰਡਰ ਦੇ ਰਾਹੀਂ ਛੜਕੀ ਆਵਾਜਾਇਰ ਚੱਲਦਾ ਸੀਗਾ 47 ਤੋਂ ਬਾਅਦ ਵੀ ਚੱਲਦਾ ਰਿਹਾ ਲੰਬਾ ਸਮਾਂ ਚੱਲਦਾ ਰਿਹਾ ਕੱਟ ਗਿਆ ਕੱਟਦਾ ਕੱਟਦਾ ਇਹ ਸਰਕਾਰ ਨੇ ਅਣਕੇ ਲਗਭਗ ਬੰਦ ਕਰਤਾ ਸਾਰਾ ਸ਼ਿਫਟ ਕਰਤਾ ਗੁਜਰਾਤ ਚ ਕਿਉਂਕਿ ਇਹਦਾ ਫਾਇਦਾ ਬੜਾ ਆ ਗੁਜਰਾਤ ਨੂੰ ਫਾਇਦਾ ਹੁੰਦਾ ਆ ਸਾਡੇ ਨਾਲ ਧੱਕਾ ਕਿਉਂ ਅਸੀਂ ਉਹ ਵਪਾਰ ਖਲਾਵਾਂਗੇ ਇਥੋਂ ਫਲ ਫਰੂਟ ਸਬਜ਼ੀਆਂ ਜਿਹੜੀਆਂ ਨੇ ਇਥੋਂ ਦੀਆਂ ਜਿੰਸਾ ਜਿਹੜੀਆਂ ਨੇ ਉਧਰਲੇ ਦੇਸ਼ਾਂ ਦੇ ਵਿੱਚ ਉਹ 4-4 ਗੁਣਾ ਰੇਟ ਤੇ ਵੱਧ ਵਿਕਣਗੀਆਂ ਔਰ ਇਥੋਂ ਦੀ ਆਰਥਿਕਤਾ ਮਜ਼ਬੂਤ ਹੋਊਗੀ ਨਸ਼ੇ ਦਾ ਮੁੱਦਾ ਆ ਨਸ਼ੇ ਦੀ ਪਾਲਸੀ ਜਿਹੜੀ ਕੇਂਦਰ ਨੇ ਬਣਾਉਣੀ ਹੁੰਦੀ ਆ ਜਿਹੜੀ ਇਸ ਭੁੱਖੋਂ ਬੀਸਲੀ ਹੈ ਮੇਰੇ ਕੋਲੇ ਉਹਦਾ ਵਿਜ਼ਨ ਹੈ ਉਹਦੀ ਇੱਕ ਨੀਤੀ ਹੈ ਉਹ ਮੈਂ ਸਾਂਝੀ ਕਰੂੰਗਾ ਉਹ ਬਣਾਉਣ ਦੀ ਕੋਸ਼ਿਸ਼ ਕਰੂੰਗਾ ਔਰ ਕਿਉਂਕਿ ਮੈਂ ਬਾਰਦਰਤਾ ਰਹਿਣ ਵਾਲਾ ਆ ਬੀਐਸਐਫ ਦੀ ਡਿਊਟੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਕਿਵੇਂ ਸਟ੍ਰੈਂਥਿੰਗ ਕੀਤੀ ਜਾ ਸਕਦੀ ਹੈ ਕਿ ਕਿ ਕਮਜ਼ੋਰੀਆਂ ਨੇ ਉਹਦੇ ਬਾਰੇ ਮੈਨੂੰ ਪਤਾ ਮੈਂ ਉਹ ਥੇ ਸਾਂਝੀ ਕਰੂੰਗਾ ਔਰ ਕਿਸਾਨੀ ਦੇ ਮਸਲੇ ਹੈ ਮਜ਼ਦੂਰਾਂ ਦੇ ਮਸਲੇ ਹੈ ਨਰੇਗਾ ਦਾ ਮਸਲਾ ਹੈ ਨਰੇਗਾ ਦੀ ਦਿਹਾੜੀ ਜਿਹੜੀ ਹੈ ਉਹ ਡਬਲ ਕਰਾਉਣ ਦੀ ਕੋਸ਼ਿਸ਼ ਕਰੂੰਗਾ ਔਰ ਕੱਚੇ ਕੋਠੇਆਂ ਤੋਂ ਪੱਕੇ ਕੋਠੇ ਫਲਸ਼ਾਂ ਜਿਹੜੀਆਂ ਰਾਸ਼ਨ ਕਾਰਡ ਐ ਜਿਹੜੇ ਬਾਦਲ ਸਭ ਦੀ ਸਰਕਾਰ ਦੇ ਵਿੱਚ ਘਰ-ਘਰ ਪਹੁੰਚਦੀ ਸੀ ਔਰ 30 ਕਿਲੋ ਤਣਕ ਮਿਲਦੀ ਸੀ ਇੱਕ ਜਣੇ ਨੂੰ ਅੱਜ 5 ਕਿਲੋ ਆਟਾ ਮਿਲਦਾ ਹੈ ਤੇ ਤੁਸੀਂ ਸਾਲੋਂ ਤੇ ਅੱਧੇ ਕਾਰਡ ਕੱਟ ਦਿੱਤੇ ਗਏ ਆ ਇਹ ਕਿਉਂ ਬੇਇਨਸਾਫੀ ਹੈ ਹਾਂਜੀ ਉਹ ਸਾਰਾ ਕੁਝ ਜਿਹੜਾ ਇਨਸਾਫ ਜਿਹੜਾ ਹੈ ਬਤੌਰ ਮੈਂਬਰ ਪਾਰਲੀਮੈਂਟ ਮੇਰੀ ਪ੍ਰਾਇੋਰਟੀ ਹੈ ਆਖਰੀ ਸਵਾਲ 4 ਜੂਨ ਤੋਂ ਬਾਅਦ ਤੁਹਾਨੂੰ ਲੱਗਦਾ ਕਿਉਂਕਿ ਸਿਰਫ ਖਡੂਰ ਸਾਹਿਬ ਹਲਕਾ ਹੀ ਨਹੀਂ ਚਾਏ ਸਿਮਰਤ ਸਿੰਘ ਮਾਨ ਦਾ ਇਲੈਕਸ਼ਨ ਦੇਖ ਲਓ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਨਖਾ ਸਦਾਣਾ ਬਠਿੰਡੇ ਤੋਂ ਜੇ ਇਹਨਾਂ ਨੂੰ ਇਹਨਾਂ ਦਾ ਵਧੀਆ ਵੋਟ ਬੈਂਕ ਰਹਿੰਦਾ ਤਾਂ ਲੱਗਦਾ ਕਿ ਇੱਕ ਨਵਾਂ ਅਕਾਲੀ ਦਲ ਫਿਰ ਤੋਂ ਖੜਾ ਹੋਣ ਜਾ ਰਿਹਾ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਨੁਕਸਾਨ ਹੋਊਗਾ ਜ਼ਬਰਦਸਤ ਦੇਖੋ ਮੈਂ ਇੱਕ ਬੇਨਤੀ ਕਰਾਂ ਮਾਨ ਸਾਹਿਬ ਤਿੰਨ ਰੈਂਪੀ ਬਣੇ ਤਿੰਨ ਵਾਰ ਮੈਂ ਲਾਨੀਆ ਕਹਿੰਦਾ ਮੈਂ ਸਤਿਕਾਰ ਕਰਦਾ ਉਹਨਾਂ ਦਾ ਫਿਰਨਾ ਬੜਾ ਪਿਆਰ ਰਿਹਾ ਆ ਅੱਜ ਵੀ ਪਿਆਰ ਰਿਹਾ ਮੈਂ ਲਾਨੀਆ ਕਹਿੰਦਾ ਮਾਨ ਸਾਹਿਬ ਇੱਕ ਕੰਮ ਕਰਾ ਦਿਓ ਮੈਂਬਰ ਪਾਰਲੀਮੈਂਟ ਰਹੇ ਜੇ ਤਿੰਨ ਵਾਰ ਤੁਸੀਂ ਪੰਥ ਦਾ ਪੰਜਾਬ ਦਾ ਇੱਕ ਕੰਮ ਗਿਣਾ ਦਿਓ ਜਿਹੜਾ ਤੁਸੀਂ ਕੀਤਾ ਹੋ ਤੇ ਤੁਸੀਂ ਸਾਡੇ ਆਗੂ ਜੇ ਤੁਸੀਂ ਵੋਟਾਂ ਲੈ ਕੇ ਪੰਥ ਦੇ ਨਾਂ ਤੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਜਾ ਕੇ ਕਰਨਾ ਹੀ ਕੱਖ ਨਹੀਂ ਤੇ ਫਿਰ ਕੀ ਫਾਇਦਾ ਕਿਉਂ ਕਰਦੇ ਜੇ ਧੋਖਾ ਅਗਵਾਈ ਕਰਨ ਵਾਸਤੇ ਵੀ ਵਿਜ਼ਨ ਚਾਹੀਦਾ ਹੈ ਲੜਾਈ ਲੜਨੀ ਪੈਂਦੀ ਹੈ ਫੋਕੇ ਨਾ ਰਹਿਣਾ ਗੱਲ ਨਹੀਂ ਚਲਦੀ ਹਾਂਜੀ ਤੇ ਨਾਰੇ ਨਾਰਿਆਂ ਦਾ ਕੋਈ ਫਾਇਦਾ ਵੀ ਨਹੀਂ ਅਜੀ ਫਾਇਦਾ ਹੋਇਆ ਜੋ ਤੁਸੀਂ